Jalandhar ਦੇ ਕੋਟ ਸਦੀਕ ਵਿੱਚ ਕਾਰ ਪਲਟਣ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਬੇਕਾਬੂ ਕਾਰ ਦੁਕਾਨ ਅੰਦਰ ਵੜ ਗਈ। ਇਸ ਘਟਨਾ ਸੰਬੰਧੀ ਉਕਤ ਵਿਅਕਤੀ ਦਾ ਕਹਿਣਾ ਹੈ ਕਿ ਰਮੇਸ਼ ਨਾਂ ਦੇ ਵਿਅਕਤੀ ਦੀ ਲੇਡੀ ਗਾਰਮੈਂਟ ਦੀ ਦੁਕਾਨ ਹੈ, ਜਿੱਥੇ ਅਕਸਰ ਲੋਕ ਵੱਡੀ ਗਿਣਤੀ ਵਿੱਚ ਸਮਾਨ ਖਰੀਦਣ ਆਉਂਦੇ ਹਨ। ਇਸੇ ਦੌਰਾਨ ਲਾਂਸਰ ਬੇਕਾਬੂ ਹੋ ਕੇ ਅੰਦਰ ਜਾ ਵੜੀ ਅਤੇ ਪਲਟ ਗਈ। ਖੁਸ਼ਕਿਸਮਤੀ ਇਹ ਰਹੀ ਕਿ ਘਟਨਾ ਸਮੇਂ ਦੁਕਾਨ ਦੇ ਅੰਦਰ ਕੋਈ ਗਾਹਕ ਨਹੀਂ ਸੀ।
ਅੱਜ ਕੋਟ ਸਦੀਕ ਵਿੱਚ ਸ਼੍ਰੀ ਰਵਿਦਾਸ ਮੰਦਰ ਦੇ ਨੇੜੇ ਸਾਡੇ ਰਜੇਸ਼ ਭਾਜੀ ਅ, ਦੀ ਦੁਕਾਨ ਦੇ ਉੱਤੇ ਬਹੁਤ ਮੰਦਭਾਗੀ ਘਟਨਾ ਹੋਈ ਆ। ਜੋ ਵੈਸੇ ਤਾਂ ਮਾਪਿਆਂ ਨੂੰ ਚਾਹੀਦਾ ਆ ਕਿ ਛੋਟੇ ਬੱਚਿਆਂ ਨੂੰ ਗੱਡੀਆਂ ਨਹੀਂ ਦੇਣੀਆਂ ਚਾਹੀਦੀਆਂ। ਜੇ ਮਾਪਿਆਂ ਨੂੰ ਅਠਾਰਾਂ ਸਾਲ ਤੋਂ ਉੱਪਰ ਬੱਚਿਆਂ ਨੂੰ ਗੱਡੀ ਫੜਾਉਣੀ ਚਾਹੀਦੀ ਆ। ਬੜੀ ਨਿੰਦਣਯੋਗ ਗੱਲ ਆ ਕਿ ਇਸ ਦੁਕਾਨ ਦੇ ਉੱਤੇ ਚੌਵੀ ਘੰਟੇ ਅ, ਗਾਹਕ ਆਉਂਦੇ ਜਾਂਦੇ ਰਹਿੰਦੇ ਆ, ਕਿਉਂਕਿ ਇਹ ਲੇਡੀਜ਼ ਗਾਰਮੈਂਟ ਹੋਰ ਜੋ ਅ, ਜੋ ਵੀ ਹੈ, ਸ- ਇੱਥੇ ਲੇਡੀਜ਼ ਸਮਾਨ ਮਿਲਦਾ ਹੈ, ਉੱਥੋਂ ਆਉਂਦੇ ਆ, ਸਮਾਨ ਲੈ ਕੇ ਜਾਂਦੇ ਆ। ਅੱਜ ਕੁਦਰਤੀ ਰੱਬ ਦੇ ਅ, ਕਹਿੰਦੇ ਰੱਬ ਵੱਲੋਂ ਹੀ ਕੋਈ ਇੱਥੇ ਅੱਜ ਕਸਟਮਰ ਨਹੀਂ ਸੀਗਾ। ਉਹ ਛੋਟੇ ਬੱਚੇ ਖੇਡਦੇ ਸੀ, ਉਹ ਵੀ ਨਹੀਂ ਸੀਗੇ ਤੇ ਲੇਕਿਨ ਨੁਕਸਾਨ ਹੋਇਆ। ਬਹੁਤ ਮਾੜੀ ਮੰਦਭਾਗੀ ਘਟਨਾ ਆ।
ਕਿਹੜੀ ਗੱਡੀ ਹੈ ਪ੍ਰਧਾਨ ਜੀ ਇਹ?
ਲੈਂਸਰ ਹੈ ਜੀ, ਲੈਂਸਰ।
ਲੈ- ਗੱਡੀ ਵਿੱਚ ਕਿੰਨੇ ਜਣੇ ਬੈਠੇ ਜਦੋਂ ਆਏ?
ਗੱਡੀ 'ਚ ਤਿੰਨ ਜਣੇ ਸੀ ਕਹਿੰਦੇ ਜੀ, ਬੱਚੇ ਸੀ।
ਤਿੰਨੋਂ ਹੀ ਬੱਚੇ? ਤਿੰਨੋਂ ਹੀ ਬੱਚੇ? ਤਾਂ ਪਤਾ ਲੱਗਾ ਗੱਡੀ ਜਗ੍ਹਾ ਤੋਂ ਆ ਰਹੀ, ਕਿੱਥੇ ਜਾਣਾ ਸੀ ਇਹਨਾਂ ਨੇ?
ਉਹ ਕਹਿੰਦੇ ਪੇਪਰ ਦੇ ਕੇ ਆ ਰਹੇ ਆ, ਨਗਰ ਦੇ ਹੀ ਆ ਜੀ, ਪਿੰਡ ਕੋਸਤੀ ਦੇ, ਇੱਥੇ ਦੇ ਹੀ ਆ।
ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪੁੱਜੀ ਹੈ। ਏਐਸਆਈ ਸਤਪਾਲ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਕੋਟ ਸਦੀਕ ਵਿੱਚ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਉਹਨਾਂ ਦੱਸਿਆ ਕਿ ਜਾਂਚ ਦੌਰਾਨ ਸਾਹਮਣੇ ਆਇਆ ਕਿ ਹਾਦਸਾ ਗੱਡੀ ਦਾ Tyre ਫ/ਟ/ਣ ਕਰਕੇ ਵਾਪਰਿਆ ਹੈ।
ਏਐਸਆਈ ਸਤਪਾਲ, ਥਾਣਾ ਭਾਰਗੋ ਕੈਂਪ ਹਾਜ਼ਰ ਸੀਗਾ, ਜਿਹੜਾ ਕਿ ਕੰਟਰੋਲ ਰੂਮ ਤੇ ਮੈਸੇਜ ਆਇਆ ਕਿ ਇੱਕ ਕੋਟ ਸਦੀਕ ਰੋਡ ਤੇ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਹੜਾ ਕਿ ਮੈਂ ਇੱਥੇ ਆ ਕੇ ਦੇਖਿਆ, ਗੱਡੀ ਦੁਕਾਨ ਦੇ ਵਿੱਚ ਵੜੀ ਹੋਈ ਸੀ ਤੇ ਆਲੇ ਦੁਆਲੇ ਦੇ ਪਬਲਿਕ ਦੀਆਂ ਲੇਡੀਜ਼ ਜੈਂਟਸ ਨੂੰ ਪੁੱਛਿਆ ਕਿ ਕੀ ਗੱਲ ਹੋਈ ਆ। ਉਹਨਾਂ ਨੇ ਤੇ ਦੱਸਣ ਦੇ ਮੁਤਾਬਕ ਕਿ Tyre ਪਾਟਣ ਕਰਕੇ ਗੱਡੀ ਜਿਹੜੀ ਆ ਦੁਕਾਨ 'ਚ ਵੜ ਗਈ।
ਕਿਹੜੀ ਗੱਡੀ ਦੱਸੀ ਜਾ ਰਹੀ ਸਰ?
ਗੱਡੀ ਲੈਂਸਰ ਆ ਜੀ।
ਤੇ ਜਿਹੜਾ ਚਲਾ ਰਹੇ ਸੀ ਚਲਾ ਰਹੇ ਸੀ ਗੱਡੀ ਟੋਟਲ ਕਿੰਨੇ- ਗੱਡੀ ਵਿੱਚ ਕਿੰਨੇ ਜਾਣੇ ਟੋਟਲ?
ਤਿੰਨ ਜਣੇ ਸੀ ਟੋਟਲ ਜੀ ਗੱਡੀ।
ਦੱਸਿਆ ਜਾ ਰਿਹਾ ਕਿ ਉਹ ਅ, ਨਾਬਾਲਗ ਸੀ, ਬੱਚੇ ਛੋਟੇ ਸੀ, ਕੋਈ ਇਦਾਂ ਦੀ ਚੀਜ਼ ਸਾਹਮਣੇ।
ਜਿਹੜਾ ਇੱਕ ਬੱਚਾ ਚਲਾ ਗਿਆ ਉਹਦਾ ਤਾਂ ਪਤਾ ਨਹੀਂ, ਜਿਹੜੇ ਦੂਸਰੇ ਬੱਚੇ ਆ ਉਹ ਇੱਕ ਅਠਾਰਾਂ ਸਾਲ ਕਹਿਣ ਡਿਆ, ਇੱਕ ਸਤਾਰਾਂ ਸਾਲ ਕਹਿਣ ਡਿਆ।
ਇਹ ਆ ਕੇ ਤੁਰੇ ਸੀ ਜੇ, ਕਿੱਥੇ ਜਾਣਾ ਇਹਨਾਂ ਨੇ?
ਇਹ ਥਿੰਦ ਕਲੋਨੀ ਚੱਲੇ ਸੀ, ਆਪਣੇ ਐਨਕਲੇਵ ਤੋਂ ਆ ਰਿਹਾ ਸੀ ਉਧਰੋਂ ਫੇਸ ਵਨ।
ਹੂੰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਾ, ਜਾਨ ਦਾ ਤੇ ਮਾਲ ਦਾ ਨੁਕਸਾਨ ਕੋਈ ਨਹੀਂ ਹੋਇਆ।
ਠੀਕ ਹੈ ਸਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।